ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਹੈਲਥ ਵੈਲਨੈਸ ਸੈਂਟਰ ਡਾਲਾ ਵਿਖੇ ਆਜ਼ਾਦੀ ਦਿਵਸ ਦੀ 78ਵੀਂ ਵਰ੍ਹੇਗੰਢ ਮੌਕੇ ਆ ਜਿਹੜੇ ਵਾਤਾਵਰਨ ਦੀ ਸੰਭਾਲ ਵਾਸਤੇ ਜਿਹੜੇ ਬੂਟੇ, ਜਿਹੜੇ ਦਰਖਤ ਆ ਜਿਹੜੇ ਉਹ ਲਾਏ ਆ, ਕਿਉਂਕਿ ਅੱਜ ਜੋ ਵਿਅਕਤੀ ਸਰਬੱਤ ਦਾ ਭਲਾ ਚਾਹੁੰਦੇ ਨੇ, ਉਹ ਜਿਹੜੇ ਪੌਦੇ ਆ ਜਾਂ ਰੁੱਖ ਆ, ਜਿਹੜੇ ਛਾਂਦਾਰ ਦਰਖਤ ਲਾਉਣ ਦਾ ਤਹੀਆ ਕਰਨ ਅਤੇ ਪੌਦੇ ਦਰਖਤ ਲਾਉਣ ਤੱਕ ਹੀ ਸੀਮਤ ਨਾ ਰਹਿਣ, ਉਹਨਾਂ ਨੂੰ ਆਪਣੇ ਬੱਚਿਆਂ ਵਾਂਗ 3-4 ਸਾਲ ਤੱਕ ਉਹਨਾਂ ਦਾ ਪਾਲਣ ਪੋਸ਼ਣ ਕਰਨਾ ਜਿਹੜਾ ਉਹਨਾਂ ਦਾ ਬਣਦਾ, ਤਾਂ ਜੋ ਦਿਨੋਂ ਦਿਨ ਜਿਹੜੀ ਗੰਧਲੇ ਹੋ ਰਹੇ ਵਾਤਾਵਰਨ ਦੀ ਜਿਹੜੀ ਸੰਭਾਲ ਹੋ ਸਕੇ ਅਤੇ ਪ੍ਰਦੂਸ਼ਿਤ ਜਿਹੜੀ ਹਵਾ ਕਾਰਨ ਵੱਧ ਰਹੀਆਂ ਬਿਮਾਰੀਆਂ ਤੋਂ ਜਿਹੜੀ ਹੈ ਮਨੁੱਖ ਦਾ ਬਚਾਅ ਹੋ ਸਕੇ। ਇੱਕ ਰੁੱਖ ਜੀਵਨ ਭਰ ਲਈ ਮੌਕੇ ਤੇ ਫਾਇਦੇ ਦਿੰਦਾ ਹੈ ਅਤੇ ਆਪਣੇ ਜੀਵਨ ਤੋਂ ਬਾਅਦ ਵੀ ਮਨੁੱਖਾਂ ਲਈ ਵੱਖ-ਵੱਖ ਰੂਪ ਵਿੱਚ ਸਹਾਈ ਹੁੰਦਾ ਹੈ। ਅੱਜ ਦੇ ਦਿਨ ਬੂਟੇ ਲਾਉਣ ਦਾ ਜਿਹੜਾ ਮੁੱਖ ਉਦੇਸ਼ ਹੈ, ਵਾਤਾਵਰਨ ਸੰਭਾਲ ਪ੍ਰਤੀ ਜਾਗਰੂਕਤਾ ਪੈਦਾ ਕਰਨਾ ਅਤੇ ਹਰਿਆਵਲ ਨੂੰ ਜਿਹੜਾ ਉਹ ਵਧਾਉਣਾ ਅੱਜ ਦੇ ਦਿਨ ਦਾ ਮੁੱਖ ਉਦੇਸ਼ ਹੈ। ਰੁੱਖ ਸਾਡੇ ਜੀਵਨ ਦਾ ਅਟੁੱਟ ਅੰਗ ਨੇ, ਅਟੁੱਟ ਹਿੱਸਾ ਨੇ ਅਤੇ ਇਹਨਾਂ ਦੀ ਸੰਭਾਲ ਕਰਨਾ ਹਰ ਨਾਗਰਿਕ ਦੀ ਨੈਤਿਕ ਤੇ ਸਮਾਜਿਕ ਜ਼ਿੰਮੇਵਾਰੀ ਬਣਦੀ ਹੈ। ਜਿਵੇਂ ਅਸੀਂ ਆਪਣੇ ਪਰਿਵਾਰ ਨੂੰ, ਆਪਣੇ ਘਰ ਦੀ ਦੇਖਭਾਲ ਕਰਦੇ ਹਾਂ, ਉਸੇ ਤਰ੍ਹਾਂ ਸਾਨੂੰ ਰੁੱਖਾਂ ਅਤੇ ਕੁੱਖਾਂ ਪ੍ਰਤੀ ਸੁਚੇਤ ਹੋਣ ਦੀ ਜਿਹੜੀ ਆ ਉਹ ਲੋੜ ਹੈ। ਅੱਜ ਅਸੀਂ ਪ੍ਰਣ ਕਰੀਏ ਕਿ ਹਰ ਵਿਅਕਤੀ ਜਿਹੜਾ ਰੁੱਖ ਲਗਾਉਣ ਅਤੇ ਜਿਹੜੀ ਉਹਨਾਂ ਨੂੰ ਸੰਭਾਲਣ ਦੀ ਜਿਹੜੀਆਂ ਮੁਹਿੰਮਾਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ ਚਲਾਈਆਂ ਜਾ ਰਹੀਆਂ, ਉਹਨਾਂ ਨਾਲ ਜੁੜਨ ਅਤੇ ਸਰਬੱਤ ਦੇ ਭਲੇ ਲਈ ਜਿਹੜਾ ਇਹ ਨੇਕ ਕਾਰਜ ਕਰਨ 'ਚ ਜਿਹੜਾ ਆਪਣਾ ਜਿਹੜਾ ਉਹ ਯੋਗਦਾਨ ਪਾਉਂਦੇ ਰਹਿਣ। ਇਹ ਜਾਮਣ ਹੈ, ਆਪਾਂ 20 15 ਬੂਟੇ ਜਾਮਣ ਦੇ ਆ, 15 ਸੁਖਚੈਨ ਹੈ ਤੇ 15 ਬਰਮਾ ਡੇਢ ਤੇ ਟੋਟਲ 50 ਬੂਟੇ ਆਪਾਂ ਇਹ ਮਿੰਨੀ ਜੰਗਲ ਚਲਾਉਣੇ ਆ। ਮਿੰਨੀ ਜੰਗਲ ਬਣਾਉਣਾ ਤਾਂ ਲਾ ਰਹੇ ਆ ਦਰਖਤ, ਸਾਰੇ ਦਰਖਤ ਨਸ਼ਟ ਕਰ ਦਿੰਦੇ ਆ, ਠੀਕ ਆ।
ਇਹ ਕਾਹਦਾ ਬੂਟਾ ਹੈ?
ਸੁਖਚੈਨ ਹੈ ਜੀ ਇਹ। ਅੱਗੇ ਆ ਜਾਓ।
ਇਹਦੀ ਛਾਂ ਵੀ ਬੜੀ ਗੂੜ੍ਹੀ ਹੁੰਦੀ ਹੈ।
ਟੁੱਟਿਆ ਵਾ ਦੂਜਾ ਲਿਆ।
ਅਰਜਨ ਹੈ ਇਹ ਅਰਜਨ।
ਆ ਲੈ
ਪੀਲੇ ਫੁੱਲਾਂ ਵਾਲਾ। ਇਹ ਪੀਲੇ ਫੁੱਲਾਂ ਵਾਲਾ।
ਬਣਾਈ ਚੱਲੀ ਗੁਰਦੀਪ ਹੈ।
ਹਾਂਜੀ ਹਾਂਜੀ।
ਚਲੋ ਜੀ। ਮੈਂ ਗੁਰਦੀਪ ਨੂੰ ਫੋਟੋ ਚੱਕ ਇੱਕ। ਲਓ ਬਈ। ਇਹ ਕੀ ਕਾਹਦਾ ਬੂਟਾ ਇਹ?
ਲਓ ਜੀ,
ਇਹ ਵੀ ਸੁੱਕਾ ਹੈ।
ਸੁਖਚੈਨ ਹੀ ਹੈ ਜੀ।
ਇਹ ਸੁਖਚੈਨ।
ਕੱਟੇ ਵੀ ਕਿੰਨੇ ਚਾਰ ਹੋ।
ਵੈਸੇ ਬੂਟਾ ਵੱਡਾ ਹੋ ਜਾਂਦਾ, ਬਹੁਤ ਸੋਹਣਾ ਬਣ ਜਾਂਦਾ।
ਇਹ ਤੇ ਫਿਰ ਛਾਂ ਛਾਂ ਹੀ ਹੋ ਜਾਂਦੀ ਇੱਧਰ ਬਹੁਤ ਜ਼ਿਆਦਾ।
ਬਣਾ ਵੀ ਜੰਗਲ ਆ ਕੇ ਐਨ ਪੂਰੇ ਜਿੱਥੇ ਤੱਕ ਨਹੀਂ ਹੋਈ ਲਾਈਨ ਵਾਈਜ਼ ਬਣਾਉਣਾ, ਠੀਕ ਹੈ ਸਾਰਾ।
ਮਿੰਨੀ ਜੰਗਲ ਡਾਲੇ ਦਾ।
ਜਿਹੜਾ ਦੂਰ ਤੋਂ ਤਾਈਂ ਦੂਰ ਤਾਈਂ ਵੀਡੀਓ ਬਣਾਉਣੀ ਹੈ ਨਾ ਵੀਡੀਓ।
ਬਈ ਖੜ ਜਾ, ਕੋਈ ਨਹੀਂ।
ਜਾਂ ਬੋਲਣਾ ਯਾਰ।
ਚਲੋ।
ਕੱਟਦੇ ਯਾਰ ਉਹ ਵੀਡੀਓ ਬਣ।
ਮਾਰ ਕੇ ਹੁਣ ਸ਼ੁਰੂ ਕਰ ਦੇ।